ਸ਼ਾਦੀਆਂ ਵਿੱਚ ਵੀ ਉਹ ਬੰਦਿਆਂ ਦੀ ਮਦਦ ਕਰਦੇ ਹੈ। ਅੱਛਾ। ਬੰਦੇ ਮੁਸਲਮਾਨਾਂ ਦੀ ਉਹ ਲੋਕ ਮਦਦ ਵੀ ਕਰਦੇ ਹੈ। ਉਸ ਤੋਂ ਇਲਾਵਾ ਹੋਰ ਬੇਦੀ ਸਾਹਿਬ ਜਿਹੜਾ ਹੈ ਨਾ, ਉਹਨਾਂ ਦਾ ਇਹ ਹਾਲ ਆ, ਮੁਸਲਮਾਨ ਜਿਹੜਾ ਗਰੀਬ ਹੁੰਦਾ ਸੀ ਨਾ, ਹਾਂਜੀ, ਉਸ ਨੂੰ ਆਂਹਦੇ ਰੋਜ਼ੇ ਰੱਖ ਤੇ ਮੱਝ ਮੇਰੇ ਕੋਲ ਲੈ ਲੈ। ਅੱਛਾ। ਹਾਂ, ਮੱਝ ਵੀ ਦਿੰਦੇ ਸਨ ਉਹਨੂੰ ਰੋਜ਼ੇ ਰੱਖਣ ਵਾਸਤੇ, ਤੇ ਰੋਜ਼ੇ ਵੀ ਰਖਵਾਉਂਦੇ ਆ। ਕੋਈ ਮੁਸਲਮਾਨਾਂ ਨੂੰ ਤੰਗੀ ਕੋਈ ਨਹੀਂ ਆਈ, ਨਾ ਕੋਈ ਪਾਬੰਦੀ ਆਈ। ਸਿਰਫ ਇਹਦੇ ਵਿੱਚ ਬੇਦੀ ਦੀ ਜਿਹੜੀ ਇਮਾਰਤ, ਨੰਬਰਦਾਰ ਦੀ ਇਮਾਰਤ ਸੀ, ਉਹ ਤਿੰਨ ਮੰਜ਼ਲੀ ਆਈ, ਉਹ ਪੱਕੀ ਆਈ, ਹੁਣ ਵੀ ਉਹਦੇ 'ਚ ਕੁਝ ਖੜੀ ਹੈ। ਠੀਕ। ਔਰ ਬਾਕੀ ਸਾਰਾ ਪਿੰਡ ਕੱਚਾ ਸੀ।
ਇਹ ਆਪਣੀ ਮਸਜਿਦ ਕੱਚੀ ਬਣੀ ਤੇ ਮਤਲਬ ਆਪਣਿਆਂ ਨੇ ਬਣਾਈ ਕਿ ਮਤਲਬ ਜੋ
ਨਹੀਂ, ਨਹੀਂ, ਉਹਨਾਂ ਨੇ ਬਣਾ ਕੇ ਦਿੱਤੀ।
ਠੀਕ, ਕਰਤਾਰ ਸਿੰਘ ਜੀ।
ਕਰਤਾਰ ਸਿੰਘ ਨੇ ਬਣਾ ਕੇ ਦਿੱਤੀ।
ਅੱਛਾ, ਉਹਨਾਂ ਦਾ ਪੂਰਾ ਨਾਮ ਕਰਤਾਰ ਸਿੰਘ ਬੇਦੀ ਸੀ?
ਹਾਂ, ਬੇਦੀ ਕਰਤਾਰ ਸਿੰਘ।
ਠੀਕ, ਉਹਨਾਂ ਨੇ ਮਤਲਬ ਕਿ ਜਗ੍ਹਾ ਉਹਨਾਂ ਨੇ ਦਿੱਤੀ ਬਣਾਈ?
ਸਾਰਾ ਕੁਝ ਹੀ ਉਹਨਾਂ ਨੇ ਦਿੱਤਾ ਹੈ, ਜਗ੍ਹਾ ਵੀ, ਇੱਟਾਂ ਵੀ, ਹਰ ਚੀਜ਼ ਉਹਨਾਂ ਨੇ ਦਿੱਤੀ ਕੰਪਲੀਟ।
ਠੀਕ।
ਕਰਤਾਰ ਸਿੰਘ।
ਕਰਤਾਰ ਸਿੰਘ।
ਹਾਂ।
ਠੀਕ।
ਉਹਦੇ ਬਾਪ ਦਾ ਨਾਂ ਸੀ ਬੇਦੀ ਖੇਮ ਸਿੰਘ।
ਇਹ ਜਿਹੜੇ ਚੱਕ ਬੇਦੀ ਵਾਲੇ ਨੇ?
ਉਹ ਪਿੰਡ, ਉਹ ਇਹਦਾ ਭਾਈ ਆ, ਇਸ ਦਾ ਉਹ ਭਾਈ ਆ ਚੱਕ ਬੇਦੀ ਵਾਲਾ।
ਅੱਛਾ, ਅੱਛਾ, ਅੱਛਾ।
ਤੇ ਬਾਪ ਉਹਦਾ ਵੀ ਖੇਮ ਸਿੰਘ ਹੀ ਹੈ।
ਠੀਕ, ਇਹ ਭਰਾ ਸੀ ਆਪਸ?
ਹਾਂ, ਇਹ ਭਰਾ ਸਨ। ਇਸ ਇਲਾਕੇ ਵਿੱਚ ਸਾਰੇ ਇਹ ਬੇਦੀ ਦੇ ਦੋ ਦੋ ਪਿੰਡ ਆਏ, ਜਿਤਨੇ ਭਾਈ ਸਨ, ਦੋ ਦੋ ਪਿੰਡ ਆਏ ਇਹਨਾਂ ਦੇ।
ਸਾਰਿਆਂ ਭਰਾਵਾਂ ਕੋਲ?
ਹਾਂ, ਦੋ ਦੋ ਪਿੰਡ ਆਏ। ਪਰ ਜਿਹੜਾ ਇਹ ਇੱਥੋਂ ਵਾਲਾ ਵੇ, ਇਹਦੇ ਕੋਲ 24 SP ਤੇ ਹਰਦਿੱਤਪੁਰ ਤੇ ਕਰਤਾਰਪੁਰ, ਦੋ ਪਿੰਡ ਇਹਦੇ ਕੋਲ ਸਨ।
ਠੀਕ।
ਦੂਸਰਾ ਭਾਈ ਜਿਹੜਾ, ਉਹਦੇ ਕੋਲ ਦੋ ਪਿੰਡ ਸਨ, ਚੱਕ ਬੇਦੀ ਤੇ ਛੋਟਾ ਬੇਦੀ। ਠੀਕ। ਫਿਰ ਇੱਕ ਹੋਰ ਭਾਈ ਸੀ, ਉਹਦੇ ਕੋਲ ਸੀ ਨਾਨਕਪੁਰ ਤੇ ਕੋਟ ਮਾਨ ਸਿੰਘ।
ਠੀਕ।
ਸਮਝਿਆ?
ਮਤਲਬ ਇਹ ਭਰਾਵਾਂ ਦੇ ਕੋਲ ਦੋ ਦੋ, ਦੋ ਦੋ ਸੀ ਸਾਰੇ।
ਇਹ ਅੱਠ ਭਰਾ ਸਨ, ਇਹਨਾਂ ਦੇ ਕੋਲ ਦੋ ਦੋ ਪਿੰਡ ਸਨ।
ਠੀਕ।
ਹਿੰਦੂ ਵੀ ਸਨ, ਸਿੱਖ ਵੀ ਸਨ।
ਮਤਲਬ ਰਲਵੇਂ ਹੀ ਸੀ ਸਾਰੇ?
ਹਾਂ, ਰਲਵੇਂ ਸਨ। ਜਿਹੜੇ ਹਿੰਦੂ ਸਨ, ਉਹ ਵਾਹੀ ਕਰਦੇ ਸਨ।
ਠੀਕ।
ਸਿੱਖ ਮਾਲਦਾਰ ਬੰਦੇ ਸਨ, ਉਹ ਵਾਹੀ ਨਹੀਂ ਕਰਦੇ, ਉਹ ਉਹਨਾਂ ਦੇ ਵੈਸੇ ਬੜਾ ਮਾਲਦਾਰ ਸਨ।
ਠੀਕ, ਠੀਕ।
ਉਹਨਾਂ ਦੇ ਰਕਬੇ ਹੈ।
ਅਸਲਾਮੁ ਅਲੈਕੁਮ, ਸਤਿ ਸ੍ਰੀ ਅਕਾਲ, ਨਮਸਤੇ। Jeevay Sanjha Punjab ਦੇ ਸ਼ੋਅ ਤਾਂਘ ਪੁਰਾਣੇ ਪਿੰਡ ਦੇ ਵਿੱਚ ਆਪ ਸਭ ਨੂੰ ਜੀ ਆਇਆਂ ਨੂੰ ਆਖਦੇ ਹਾਂ। ਤੇ ਜਿਵੇਂ ਕਿ ਤੁਹਾਨੂੰ ਪਤਾ ਹੈ, ਅਸੀਂ ਆਪ ਸਭ ਦੇ ਨਾਲ ਹੋਈ ਦੇਸ਼ ਪੰਜਾਬ ਦੀ ਵੰਡ ਵੇਲੇ ਉਜੜੇ ਪਿੰਡਾਂ ਦੀਆਂ ਕਹਾਣੀਆਂ ਤੇ ਜਾਣਕਾਰੀ ਸਾਂਝੀ ਕਰਦੇ ਹਾਂ। ਉਸੇ ਹੀ ਲੜੀ ਦੇ ਵਿੱਚ ਅੱਜ ਅਸੀਂ ਮੌਜੂਦ ਹਾਂ ਲਹਿੰਦੇ ਪੰਜਾਬ ਦੇ ਜ਼ਿਲ੍ਹਾ ਪਾਕਪਤਨ ਦੇ ਪਿੰਡ ਚੱਕ ਨੰਬਰ 25 SP। ਹੋਈ ਦੇਸ਼ ਪੰਜਾਬ ਦੀ ਵੰਡ ਤੋਂ ਪਹਿਲਾਂ ਇਹ ਪਿੰਡ ਸਿੱਖਾਂ, ਮੁਸਲਮਾਨਾਂ ਤੇ ਹਿੰਦੂਆਂ ਦਾ ਸਾਂਝਾ ਪਿੰਡ ਸੀ, ਜੋ ਅੱਜ ਅਸੀਂ ਆਪ ਸਭ ਨੂੰ ਦਿਖਾਵਾਂਗੇ। ਚੱਕ ਨੰਬਰ 25 SP, ਜੋ ਕਿ ਜ਼ਿਲ੍ਹਾ ਪਾਕਪਤਨ ਤੋਂ 25 ਮੀਲ ਦੇ ਪੰਧ ਤੇ ਹੈ। ਤੇ ਇਹ ਹੈ ਪਿੰਡ ਦਾ ਸਕੂਲ, ਇਨਸਾਫ ਗੌਰਮਿੰਟ ਐਲੀਮੈਂਟਰੀ ਸਕੂਲ, ਜੋ ਕਿ 1947 ਦੀ ਵੰਡ ਤੋਂ ਪਹਿਲਾਂ ਮਨਜ਼ੂਰ ਤਾਂ ਹੋਇਆ, ਪਰ ਜ਼ਿਆਦਾ ਦੇਰ ਚੱਲਿਆ ਨਹੀਂ ਤੇ ਫਿਰ ਦੁਬਾਰਾ ਇਹਨੂੰ ਸਦਰ ਅਯੂਬ ਦੇ ਦੌਰ 'ਚ ਬਣਾਇਆ ਗਿਆ।
ਤੇ ਇਹ ਹੈ ਇਸ ਪਿੰਡ ਦੀ ਪਹਿਲੀ ਉਹ ਮਸੀਤ ਜਿਹੜੀ ਇਸ ਪਿੰਡ ਦੇ ਜਗੀਰਦਾਰ ਸਰਦਾਰ ਕਰਤਾਰ ਸਿੰਘ ਬੇਦੀ ਜੀ ਨੇ ਬਣਵਾ ਕੇ ਦਿੱਤੀ। ਤੇ ਇਹ ਉਜੜੀ ਤੇ ਵੀਰਾਨ ਹਵੇਲੀ ਕਿਸੇ ਹੋਰ ਦੀ ਨਹੀਂ, ਬਲਕਿ ਇਸੇ ਹੀ ਪਿੰਡ ਦੇ ਜਗੀਰਦਾਰ ਸਰਦਾਰ ਕਰਤਾਰ ਸਿੰਘ ਬੇਦੀ ਜੀ ਦੀ ਹੋਇਆ ਕਰਦੀ ਸੀ। ਤੇ ਇਹਦਾ ਕੁਝ ਸਟਰਕਚਰ ਅੱਜ ਵੀ ਆਪਣੀ ਉਸੇ ਹੀ ਅਸਲ ਹਾਲਤ ਵਿੱਚ ਮੌਜੂਦ ਹੈ। ਤੁਸੀਂ ਇੱਥੇ ਦੇਖ ਸਕਦੇ ਹੋ, ਇੱਥੇ ਕੁਝ ਕੰਧਾਂ ਜਿਨ੍ਹਾਂ ਤੇ ਝਰੋਖੇ ਬਣੇ ਹੋਏ ਨੇ। ਛੱਤ ਦੇਖ ਸਕਦੇ ਹੋ, ਛੱਤ ਵੀ ਆਪਣੀ ਅਸਲ ਹਾਲਤ ਵਿੱਚ ਮੌਜੂਦ ਹੈ। ਇਸ ਹਵੇਲੀ ਦੀਆਂ ਤਿੰਨ ਮੰਜ਼ਲਾਂ ਹੋਇਆ ਕਰਦੀਆਂ ਸੀ, ਪਰ ਵਕਤ ਦੇ ਨਾਲ ਕੋਈ ਸਾਂਭ ਸੰਭਾਲ ਨਾ ਹੋਣ ਕਾਰਨ ਇਹ ਸਾਰੀ ਜਗ੍ਹਾ ਢੱਠ ਗਈ। ਤੇ ਇੱਥੇ ਸਾਨੂੰ ਤਿੰਨ ਚਾਰ ਕਮਰੇ ਵੀ ਦੇਖਣ ਨੂੰ ਮਿਲਦੇ ਨੇ, ਜਿਹਦੇ ਵਿੱਚੋਂ ਤਿੰਨ ਕਮਰੇ ਬੰਦ ਨੇ ਤੇ ਇੱਕ ਕਮਰਾ ਖੁੱਲ੍ਹਿਆ ਹੋਇਆ ਹੈ। ਤਿੰਨ ਕਮਰੇ ਬੰਦ ਨੇ, ਪਰ ਇਹ ਇੱਕ ਕਮਰਾ ਖੁੱਲ੍ਹਿਆ ਹੋਇਆ ਹੈ ਤੇ ਇਹ ਕਮਰਾ ਵੀ ਆਪਣੀ ਉਹੀ ਅਸਲ ਹਾਲਤ ਵਿੱਚ ਮੌਜੂਦ ਹੈ। ਅਸਲਾਮ ਅਲੈਕੁਮ ਭਾਈ ਸਾਹਿਬ।
ਵਾਲੇਕੁਮ ਅੱਸਲਾਮ।
ਕੀ ਹਾਲ ਚਾਲ ਹੈ ਸਰ ਜੀ?
ਅੱਲਾਹ ਦਾ ਸ਼ੁਕਰ ਹੈ, ਠੀਕ ਹੈ ਜੀ।
ਨਾਮ ਕੀ ਸਰ ਜੀ ਆਪਣਾ?
ਗੁਲਜ਼ਾਰ ਅਹਿਮਦ।
ਠੀਕ, ਤੇ ਵਾਲਿਦ ਸਾਹਿਬ ਦਾ?
ਹੱਕ ਨਵਾਜ਼।
ਠੀਕ। ਅੱਛਾ ਸਰ ਜੀ, ਪੰਜਾਬ ਦੀ ਵੰਡ ਤੋਂ ਪਹਿਲੇ ਦੇ ਆਪਣੇ ਵੱਡੇ ਇਸ ਪਿੰਡ ਦੇ ਰਹਿਣ ਵਾਲੇ ਕਿ ਮਾਈਗ੍ਰੇਟ ਹੋ ਕੇ ਆਏ ਸੀ?
ਨਹੀਂ, ਪਹਿਲੇ ਦੇ ਇੱਥੇ ਆ। ਸਹੀ। ਪਾਕਿਸਤਾਨ ਬਣਨ ਤੋਂ ਪਹਿਲੇ ਦੇ ਇੱਥੇ ਮੌਜੂਦ ਹੈ।
ਠੀਕ। ਤੇ ਇਹ ਆਪਣਾ ਪਿੰਡ ਜਿਹੜਾ ਹੈਗਾ ਜੀ 25 SP, ਇਹ ਕੱਚਾ ਹੁੰਦਾ ਸੀ ਕਿ ਪੱਕਾ ਪਿੰਡ ਸੀ ਜੀ?
ਸਿਰਫ ਇਹਦੇ ਵਿੱਚ ਬੇਦੀ ਦੀ ਜਿਹੜੀ ਇਮਾਰਤ, ਨੰਬਰਦਾਰ ਦੀ ਇਮਾਰਤ ਸੀ, ਉਹ ਤਿੰਨ ਮੰਜ਼ਲੀ ਆਹੀ, ਉਹ ਪੱਕੀ ਆਹੀ, ਹੁਣ ਵੀ ਉਹਦੇ 'ਚ ਕੁਝ ਖੜ੍ਹੀ ਹੈ।
ਠੀਕ।
ਔਰ ਬਾਕੀ ਸਾਰਾ ਪਿੰਡ ਕੱਚਾ ਸੀ।
ਸਾਰਾ ਪਿੰਡ ਹੀ ਕੱਚਾ ਸੀ?
ਸਾਰਾ ਪਿੰਡ ਹੀ ਕੱਚਾ ਸੀ। ਕੋਈ ਸੋਲਿੰਗ ਨਹੀਂ, ਇੱਕ ਖੂਹੀ ਇਸ ਮਸਜਿਦ ਵਿੱਚ ਹੁੰਦੀ ਸੀ, ਇੱਕ ਖੂਹ ਪਿੰਡ ਦੇ ਵਿੱਚ ਹੁੰਦਾ ਸੀ।
ਠੀਕ।
ਉਸ ਤੋਂ ਲੋਕ ਪਾਣੀ ਇਸਤੇਮਾਲ ਕਰਦੇ ਆ। ਇੱਕ ਖੂਹ ਪਿੰਡ ਦੇ ਇਸ ਨਾਲ ਬਾਹਰ ਹੁੰਦਾ ਸੀ। ਤੇ ਬਾਕੀ ਹੋਰ ਦੂਰ ਦੂਰ ਖੇਤਾਂ ਵਿੱਚ ਖੂਹ
ਮਤਲਬ ਪਿੰਡ ਦੇ ਚਾਰ ਪੰਜ ਹੀ ਖੂਹ ਆਪਣੇ ਸੀ?
ਹਾਂ, ਪਿੰਡ ਚਾਰ, ਪਿੰਡ ਦੇ ਵਿੱਚ ਤੇ ਤਿੰਨ ਖੂਹ ਸਨ। ਇੱਕ ਖੂਹੀ ਇਹ ਮਸਜਿਦ ਦੇ ਵਿੱਚ ਆਹੀ, ਦੋ ਖੂਹ ਸਨ ਜਿਹੜੇ ਪਿੰਡ ਦੇ ਵਿੱਚ ਹੈ ਨਾ, ਇੱਕ ਪਿੰਡ ਦੇ ਨਾਲ, ਇੱਕ ਪਿੰਡ ਦੇ ਵਿਚਕਾਰ ਕਰਕੇ ਜਿਹੜਾ ਉਹ ਪਹਿਲੀ ਮਸਜਿਦ ਉਹਦੇ ਨਾਲ ਖੂਹ ਹੈਗਾ ਸੀ।
ਤੇ ਇਹ ਕੋਈ ਨਾਮ ਵੀ ਸੀ ਜੀ ਕੋਈ ਪਿੰਡ ਦਾ, ਖੂਹਾਂ ਦਾ, ਸੌਰੀ?
ਖੂਹਾਂ ਦੇ ਨਾਂ ਸੀ, ਇਹ ਜਿਹੜਾ ਪਿੰਡ ਦੇ ਨਾਲ ਖੂਹ ਸੀ, ਇਹਨੂੰ ਆਂਹਦੇ ਸਨ ਬਾਹਰਲਾ ਖੂਹ।
ਬਾਹਰ ਵਾਲਾ।
ਹਾਂ, ਜਿਹੜਾ ਪਿੰਡ ਦੇ ਵਿੱਚ ਸੀ, ਉਹਨੂੰ ਆਂਹਦੇ ਸੀ ਵਿਚਲਾ ਖੂਹ।
ਵਿਚਲਾ ਖੂਹ।
ਹਾਂ, ਮਸਜਿਦ ਵਾਲੀ ਖੂਹੀ ਨੂੰ ਆਂਹਦੇ ਆ ਮਸਜਿਦ ਦੀ ਖੂਹੀ। ਇੱਕ ਇਸ ਨਾਲ ਖੂਹ ਹੈਗਾ ਸੀ ਔਰ ਉਹਨੂੰ ਆਂਹਦੇ ਸੀ ਜੰਡ ਵਾਲਾ ਖੂਹ।
ਔਰ ਇੱਕ, ਹਾਂ, ਇੱਕ ਨਾਲ ਹੋਰ ਖੂਹ ਸੀ, ਉਹਨੂੰ ਆਂਹਦੇ ਸਨ ਕੌੜਾ ਖੂਹ। ਇੱਕ ਨਾਲ ਹੋਰ ਖੂਹ ਸੀ ਪਰ ਉਹਨੂੰ ਆਂਹਦੇ ਸਨ ਕਿੱਕਰ ਵਾਲਾ ਖੂਹ। ਇੱਕ ਹੋਰ ਖੂਹ ਸੀ, ਉਹਨੂੰ ਆਂਹਦੇ ਸਨ ਸ਼ਰੀ ਵਾਲਾ ਖੂਹ। ਇੱਕ ਹੋਰ ਖੂਹ ਸੀ, ਉਹਨੂੰ ਆਂਹਦੇ ਸਨ ਬੜੋਲੇ ਵਾਲਾ ਖੂਹ। ਇੱਕ ਹੋਰ ਖੂਹ ਸੀ ਨਾਲ ਉਸ ਦੇ ਅੱਗੇ, ਉਹਨੂੰ ਆਂਹਦੇ ਸਨ ਸਲਾਬੇ ਵਾਲਾ ਖੂਹ। ਫਿਰ ਉਸ ਤੋਂ ਅੱਗੇ ਨਾਲ ਹੋਰ ਖੂਹ ਆ ਗਿਆ, ਉਹਨੂੰ ਆਂਹਦੇ ਸਨ ਜੋਈਆਂ ਵਾਲਾ ਖੂਹ। ਸਹੀ। ਫਿਰ ਇੱਕ ਖੂਹ ਹੋਰ ਅਗਾਂਹ ਆ ਗਿਆ ਪਿੰਡ ਦੇ ਨਾਲ, ਉਹਨੂੰ ਆਂਹਦੇ ਸਨ ਗਾਹਣੂ ਵਾਲਾ ਖੂਹ। ਠੀਕ। ਫਿਰ ਇੱਕ ਪਿੰਡ ਦੇ ਨਾਲ ਹੋਰ ਖੂਹ ਸੀ, ਉਹਨੂੰ ਆਂਹਦੇ ਸਨ ਪਿੱਪਲ ਵਾਲਾ ਖੂਹ। ਉਸ ਤੋਂ ਅੱਗੇ ਇੱਕ ਖੂਹ ਹੈਗਾ ਸੀ, ਉਹਨੂੰ ਆਂਹਦੇ ਸਨ ਨਹਿਰ ਵਾਲਾ ਖੂਹ। ਫਿਰ ਇੱਕ ਖੂਹ ਹੈ ਰੋਡ ਤੋਂ ਇਸ ਤਰ੍ਹਾਂ ਪੈਂਦਾ, ਉਹਨੂੰ ਆਂਹਦੇ ਸਨ ਉੱਚਾ ਖੂਹ। ਇੱਕ ਉਸ ਦੇ ਨਾਲ ਉਰਲੇ ਪਾਸੇ ਖੂਹ ਹੋਰ ਸੀ, ਉਹਨੂੰ ਆਂਹਦੇ ਸਨ ਰੜੀ ਵਾਲਾ ਖੂਹ। ਇਹ ਸਾਡੇ ਖੂਹਾਂ ਦੇ ਨਾਂ ਸਨ ਪਿੰਡ ਦੇ।
ਠੀਕ। ਤੇ ਇਹ ਆਪਣੇ ਪਿੰਡ ਨੂੰ ਨਾਲ ਨਾਲ ਕਿਹੜੇ ਪਿੰਡ ਲੱਗਦੇ ਨੇ ਜੀ ਆਪਣੇ ਪਿੰਡ ਦੇ?
ਇੱਧਰ 24 SP, ਚੱਕ ਧਮਿਆਣਾ, 26 SP ਤੇ ਇੱਧਰ ਹਰਦਿੱਤਪੁਰ, ਇਹ ਨਾਲ ਹੈ।
ਠੀਕ।
ਹਰਦਿੱਤਪੁਰ ਤਾਂ ਸਾਡੀ ਪਿੰਡ ਦੀ ਆਬਾਦੀ ਹੈ। ਅੱਛਾ। ਦਾਖਲੀ ਹੈ।
ਠੀਕ। ਤੇ ਇਹ ਆਪਣਾ ਪਿੰਡ ਮਤਲਬ ਕਿ ਦੋ ਮਸਲਕਾਂ ਨਾਲ ਜੁੜਦਾ ਸੀ, ਮੁਸਲਮਾਨ ਤੇ ਸਿੱਖਾਂ ਨਾਲ ਕਿ ਮੁਸਲਮਾਨ ਤੇ ਹਿੰਦੂਆਂ ਨਾਲ?
ਹਿੰਦੂ ਵੀ ਸਨ, ਸਿੱਖ ਵੀ ਸਨ।
ਮਤਲਬ ਰਲਵੇਂ ਹੀ ਸੀ ਸਾਰੇ?
ਹਾਂ, ਰਲਵੇਂ ਸਨ। ਜਿਹੜੇ ਹਿੰਦੂ ਸਨ, ਉਹ ਵਾਹੀ ਕਰਦੇ ਸਨ। ਠੀਕ। ਸਿੱਖ ਮਾਲਦਾਰ ਬੰਦੇ ਸਨ, ਉਹ ਵਾਹੀ ਨਹੀਂ ਕਰਦੇ, ਉਹ ਉਹਨਾਂ ਦੇ ਵੈਸੇ ਬੜਾ ਮਾਲਦਾਰ ਸਨ।
ਠੀਕ, ਠੀਕ।
ਉਹਨਾਂ ਦੇ ਰਕਬੇ ਹੈ।
ਇਹ ਜ਼ਿਆਦਾ ਆਬਾਦੀ ਕਿਹਦੀ ਹੋਏਗੀ ਜੀ ਆਪਣੇ ਪਿੰਡ 'ਚ ਉਸ ਟਾਈਮ ਦੀ, ਮੁਸਲਮਾਨਾਂ ਦੀ ਜਾਂ ਉਹਨਾਂ ਦੀ?
ਮੁਸਲਮਾਨਾਂ ਦੀ ਆਬਾਦੀ ਜ਼ਿਆਦਾ ਹੈ।
ਮੁਸਲਮਾਨ ਲੋਕ
ਤਾਂ ਹੀ ਤਾਂ ਮਸਜਿਦ ਬਣੀ ਹੈ।
ਠੀਕ। ਤੇ ਇਹ ਆਪਣੀ ਜਿਹੜੀ ਮਸਜਿਦ ਹੈ ਜੀ, ਇਹ ਮਤਲਬ 47 ਤੋਂ ਪਹਿਲੇ ਕੱਚੀ ਹੁੰਦੀ ਸੀ ਇਸੇ ਜਗ੍ਹਾ ਤੇ?
47 ਤੋਂ ਪਹਿਲੇ ਕੱਚੀ ਪੱਕੀ ਹੈ, ਅੰਦਰੋਂ ਕੱਚੀ, ਬਾਹਰੋਂ ਪੱਕੀ ਹੈ। ਔਰ ਫਿਰ ਉਸ ਤੋਂ ਬਾਅਦ ਅਸਾਂ ਬਣਾਈ ਦੁਬਾਰਾ, ਉਹ ਵੀ ਫਿਰ ਛੋਟੀ ਰਹਿ ਗਈ। ਮੁੜ ਹੋਰ ਦੁਬਾਰਾ ਸ਼ਹੀਦ ਕਰਵਾਈ, ਫਿਰ ਇਹ ਤੀਸਰੀ ਵਾਰੀ ਹੁਣ ਬਣੀ।
ਠੀਕ। ਤੇ ਇਹ ਆਪਣੇ ਪਿੰਡ 'ਚ ਸਕੂਲ ਹੁੰਦਾ ਸੀ ਸਰ ਜੀ ਪਹਿਲੇ?
ਪਹਿਲੇ ਪਾਕਿਸਤਾਨ ਬਣਨ ਤੋਂ ਪਹਿਲੇ ਸਕੂਲ ਹੁੰਦਾ ਸੀ, ਤੇ ਉਹ ਸਕੂਲ ਦਾ ਇਹ ਹਾਲਾਤ ਸੀ ਵੀ ਉਹਦੇ ਨਾਲ ਕੁਝ ਲੋਕ ਸਕੂਲ ਟੀਚਰ ਨਾਲ ਵਿਗਾੜ ਲਈ, ਲੜ ਝਗੜ ਪਏ ਤੇ ਉਹ ਸਕੂਲ ਕੈਂਸਲ ਕਰ ਗਿਆ, ਸਕੂਲ ਕਰਤਾਰਪੁਰ ਚਲਾ ਗਿਆ, 25 ਸਕੂਲ ਖਤਮ ਹੋ ਗਿਆ।
ਮਤਲਬ ਬਣਿਆ ਸੀ, ਖਤਮ ਹੋ ਗਿਆ?
ਹਾਂ, ਖਤਮ ਹੋ ਗਿਆ। ਦੁਬਾਰਾ ਹੁਣ ਇਹ ਦੁਬਾਰਾ ਬਣਿਆ ਸਕੂਲ ਅਯੂਬ ਦੇ ਦੌਰ ਵਿੱਚ।
ਸਦਰ ਅਯੂਬ ਦੇ ਦੌਰ।
ਹਾਂ, ਇਹ ਸਕੂਲ ਦੁਬਾਰਾ ਸਦਰ ਅਯੂਬ ਦੇ ਦੌਰ 'ਚ ਬਣਿਆ।
ਇਹ ਕਿੰਨੀ ਜਮਾਤਾਂ ਦਾ ਸਕੂਲ ਹੈ ਸਰ ਜੀ?
ਇਹ ਹੁਣ ਮਿਡਲ ਹੋ ਗਿਆ।
ਮਿਡਲ ਹੋ ਗਿਆ। ਹਾਂ। ਠੀਕ। ਤੇ ਇਹ ਆਪਣੇ ਪਿੰਡ ਦੇ ਉਸ ਟਾਈਮ ਦੇ ਨੰਬਰਦਾਰ ਦਾ ਕੀ ਨਾਮ ਸੀ ਜੀ?
ਕਰਤਾਰ ਸਿੰਘ।
ਕਰਤਾਰ ਸਿੰਘ।
ਹਾਂ।
ਠੀਕ।
ਉਹਦੇ ਬਾਪ ਦਾ ਨਾਂ ਸੀ ਬੇਦੀ ਖੇਮ ਸਿੰਘ।
ਇਹ ਜਿਹੜੇ ਚੱਕ ਬੇਦੀ ਵਾਲੇ ਨੇ?
ਉਹ ਪਿੰਡ, ਉਹ ਇਹਦਾ ਭਾਈ ਆ, ਇਸ ਦਾ ਉਹ ਭਾਈ ਆ ਚੱਕ ਬੇਦੀ ਵਾਲਾ।
ਅੱਛਾ, ਅੱਛਾ, ਅੱਛਾ।
ਤੇ ਬਾਪ ਉਹਦਾ ਵੀ ਖੇਮ ਸਿੰਘ ਹੀ ਹੈ।
ਠੀਕ, ਇਹ ਭਰਾ ਸੀ ਆਪਸ?
ਹਾਂ, ਇਹ ਭਰਾ ਸਨ। ਇਸ ਇਲਾਕੇ ਵਿੱਚ ਸਾਰੇ ਇਹ ਬੇਦੀ ਦੇ ਦੋ ਦੋ ਪਿੰਡ ਹੈ, ਜਿਤਨੇ ਭਾਈ ਸਨ, ਦੋ ਦੋ ਪਿੰਡ ਹੈ ਇਹਨਾਂ ਦੇ।
ਸਾਰਿਆਂ ਭਰਾਵਾਂ ਕੋਲ?
ਹਾਂ, ਦੋ ਦੋ ਪਿੰਡ ਹੈ। ਪਰ ਜਿਹੜਾ ਇਹ ਇੱਥੋਂ ਵਾਲਾ ਵੇ, ਇਹਦੇ ਕੋਲ 24 SP ਤੇ ਹਰਦਿੱਤਪੁਰ ਤੇ ਕਰਤਾਰਪੁਰ, ਦੋ ਪਿੰਡ ਇਹਦੇ ਕੋਲ ਸਨ।
ਠੀਕ।
ਦੂਸਰਾ ਭਾਈ ਜਿਹੜਾ, ਉਹਦੇ ਕੋਲ ਦੋ ਪਿੰਡ ਸਨ, ਚੱਕ ਬੇਦੀ ਤੇ ਛੋਟਾ ਬੇਦੀ। ਠੀਕ। ਫਿਰ ਇੱਕ ਹੋਰ ਭਾਈ ਸੀ, ਉਹਦੇ ਕੋਲ ਸੀ ਨਾਨਕਪੁਰ ਤੇ ਕੋਟ ਮਾਨ ਸਿੰਘ।
ਠੀਕ।
ਸਮਝਿਆ?
ਮਤਲਬ ਇਹ ਭਰਾਵਾਂ ਦੇ ਕੋਲ ਦੋ ਦੋ, ਦੋ ਦੋ ਸੀ ਸਾਰਿਆਂ ਦੇ।
ਹਾਂ, ਭਰਾਵਾਂ ਇਹ ਅੱਠ ਭਰਾ ਸਨ, ਇਹਨਾਂ ਦੇ ਕੋਲ ਦੋ ਦੋ ਪਿੰਡ ਸਨ।
ਠੀਕ। ਤੇ ਇਹਨਾਂ ਨੇ ਕੋਈ ਆਪਣੀ ਵੀ ਇਬਾਦਤਗਾਹ ਬਣਾਈ ਸੀ ਜੀ ਆਪਣੇ ਪਿੰਡ ਵਿੱਚ?
ਇਹ ਇਬਾਦਤਗਾਹ ਕੋਈ ਨਹੀਂ ਸੀ, ਇੱਥੇ ਇਹਨਾਂ ਦੀ ਵਾਲਦਾ ਸੀ, ਉਹਦੀ ਕਬਰ ਬਣਾ ਕੇ ਬਸ ਸਾਲਾਨਾ ਉਹਦੇ ਤੇ ਉਹ ਆਦਾ ਕੋਈ ਪ੍ਰੋਗਰਾਮ ਕਰਦੇ ਸਨ।
ਸਹੀ।
ਚੱਕ ਬੇਦੀ ਵਿੱਚ ਹੈਗਾ ਸੀ ਇਹਨਾਂ ਦਾ ਮੰਦਰ।
ਠੀਕ, ਹਾਂਜੀ, ਉਹ ਅਸੀਂ ਦੇਖਿਆ ਹੋਇਆ।
ਦੇਖਿਆ ਨਾ?
ਹਾਂਜੀ, ਹਾਂਜੀ।
ਬਸ ਮੰਦਰ ਉੱਥੇ ਆ, ਇੱਥੇ ਮੰਦਰ ਕੋਈ ਨਹੀਂ ਆ। ਤੇ ਵੈਸੇ ਧਰਮਸਾਲ ਜਿੱਥੇ ਆਦਿ ਇਬਾਦਤ ਬੂਦਤ ਕਰਦੇ ਆ, ਉਹਨੂੰ ਧਰਮਸਾਲ ਆਂਹਦੇ ਆ।
ਹਾਂਜੀ, ਹਾਂਜੀ। ਉਹ ਇੱਥੇ ਖਤਮ ਹੋ ਗਈ ਹੁਣ ਤਾਂ।
ਹੈ ਹੀ। ਹੁਣ ਉਹ ਵੀ ਖਤਮ ਹੋ ਗਈ।
ਠੀਕ। ਤੇ ਇਹ ਸਰ ਜੀ, ਮਤਲਬ ਕਿ ਰਹਿਣ ਸਹਿਣ ਇਹਨਾਂ ਦੇ ਮਤਲਬ ਕੈਸਾ ਸੀ ਵੰਡ ਤੋਂ ਪਹਿਲੇ, ਜਦੋਂ ਆਪਸੀ ਸਾਰੇ ਰਲ ਕੇ ਰਹਿੰਦੇ ਸੀ?
ਰਲ ਕੇ ਰਹਿੰਦੇ ਸੀ, ਸਾਨੂੰ ਕੋਈ ਟੈਨਸ਼ਨ ਨਹੀਂ ਆਈ, ਕੋਈ ਪੁਲਿਸ ਦਾ ਰੌਲਾ ਨਹੀਂ ਆ, ਕੋਈ ਥਾਣੇਦਾਰ ਨਹੀਂ, ਕੁਝ ਨਹੀਂ ਹੁੰਦਾ ਸੀ, ਪਰਚਾ ਪੁਰਚਾ ਕੁਝ ਨਹੀਂ, ਇਹ ਆਪ ਫੈਸਲਾ ਕਰਦਾ ਸੀ ਬੇਦੀ।
ਠੀਕ।
ਹਾਂ, ਸਾਨੂੰ ਕੋਈ
ਮਤਲਬ ਪਿੰਡ ਦੇ ਸਾਰੇ ਲੜਾਈ ਝਗੜੇ ਕੋਈ ਮੁਸਲਮਾਨ ਦੇ ਜਿੰਦਾ ਵੀ ਹੈਗਾ?
ਨਹੀਂ ਜੀ, ਲੜਦੇ ਹੀ ਕੋਈ ਨਹੀਂ ਯਾਰ।
ਅੱਛਾ।
ਕੋਈ ਝਗੜਾ ਨਹੀਂ ਹੁੰਦਾ ਕਿਸੇ ਕਿਸਮ ਦਾ, ਤੇ ਜੋ ਫੈਸਲਾ ਉਹ ਬੇਦੀ ਕਰਦਾ ਸੀ, ਉਸੇ ਤੇ ਅਮਲ ਹੋਇਆ।
ਸਹੀ, ਵੀ ਮਤਲਬ ਸਹੀ ਫੈਸਲਾ ਕਰਦੇ ਹੋਣੇ ਨੇ ਫਿਰ ਲੋਕ ਉਹ ਬਗਾਵਤ ਨਹੀਂ ਕਰਦੇ।
ਕੋਈ ਮੁਸਲਮਾਨਾਂ ਨੂੰ ਤੰਗੀ ਕੋਈ ਨਹੀਂ ਆਈ, ਨਾ ਕੋਈ ਪਾਬੰਦੀ ਆਈ। ਸਿਰਫ ਗਾਂ ਜ਼ਿਬਾ ਨਹੀਂ ਕਰ ਸਕਦੇ।
ਅੱਛਾ, ਵੀ ਜੇ ਕੁਰਬਾਨੀ ਤੇ ਕਰੀਦਾ
ਹਾਂ, ਗਾਂ ਨਹੀਂ ਜ਼ਿਬਾ ਕਰਦੇ ਹੈ, ਝੋਟਾ ਨਹੀਂ ਕਰਦੇ ਹੈ, ਬਾਕੀ ਬੱਕਰਾ ਕਰਦੇ ਹੈ।
ਠੀਕ।
ਉਹ ਵੀ ਬੱਕਰਾ ਖਾਂਦੇ ਆ, ਅਸੀਂ ਵੀ ਬੱਕਰਾ ਕਰਦੇ ਆ।
ਅੱਛਾ, ਉਹ ਆਪ ਵੀ ਗੋਸ਼ਤ ਖਾਂਦੇ ਸੀ?
ਆਪ ਵੀ ਬੱਕਰੇ ਦਾ ਝਟਕਾ ਕਰਦੇ ਸੀ, ਛੁਰੀ ਨਹੀਂ ਫੇਰਦੇ ਸਨ।
ਵੀ ਆਪਾਂ ਜਿਵੇਂ ਕਲਮਾ ਪੜ੍ਹੀ ਦਾ।
ਹਾਂ, ਨਾ, ਇਵੇਂ ਨਹੀਂ, ਉਹਨਾਂ ਲੱਕੜ ਤੇ ਸਿਰ ਤੇ ਰੱਖਣਾ, ਟੋਕਾ ਮਾਰਿਆ ਸਿਰ ਪਰਾਂ ਤੇ ਬਸ ਛਿੱਲ ਤੇ ਖਾ।
ਸਹੀ। ਮਤਲਬ ਉਵੇਂ ਵੈਸੇ ਮਤਲਬ ਰਹਿਣ ਸਹਿਣ ਅਕਸਰ ਜਿਵੇਂ ਹੁਣ ਆਪਾਂ ਹੁਣ ਵੀ ਪਿੰਡਾਂ 'ਚ ਰਹੀਦਾ ਤੇ ਮਤਲਬ ਸ਼ਾਦੀਆਂ ਵਿਆਹਾਂ ਤੇ ਵੀ ਆਣ ਜਾਣ ਹੈਗਾ ਸੀ, ਜਿਵੇਂ ਮਤਲਬ ਕੋਈ ਬੁਲਾ ਲਵੇ ਜਾਂ ਮਿਲਣ ਵਰਤਾਨ?
ਸ਼ਾਦੀਆਂ ਵਿੱਚ ਵੀ ਉਹ ਬੰਦੇ ਦੀ ਮਦਦ ਕਰਦੇ ਆ।
ਅੱਛਾ।
ਬੰਦੇ ਮੁਸਲਮਾਨਾਂ ਦੀ ਉਹ ਲੋਕ ਮਦਦ ਵੀ ਕਰਦੇ ਹੈ। ਉਸ ਤੋਂ ਇਲਾਵਾ ਹੋਰ ਬੇਦੀ ਸਾਹਿਬ ਜਿਹੜਾ ਹੈ ਨਾ, ਉਹਨਾਂ ਦਾ ਇਹ ਹਾਲ ਆ, ਮੁਸਲਮਾਨ ਜਿਹੜਾ ਗਰੀਬ ਹੁੰਦਾ ਸੀ ਨਾ, ਹਾਂਜੀ। ਉਸ ਨੂੰ ਆਂਹਦੇ ਰੋਜ਼ੇ ਰੱਖ ਤੇ ਮੱਝ ਮੇਰੇ ਕੋਲ ਲੈ ਲੈ।
ਅੱਛਾ।
ਹਾਂ, ਮੱਝ ਵੀ ਦਿੰਦੇ ਸਨ ਉਹਨੂੰ ਰੋਜ਼ੇ ਰੱਖਣ ਵਾਸਤੇ, ਤੇ ਰੋਜ਼ੇ ਵੀ ਰਖਵਾਉਂਦੇ ਆ। ਬਾਕੀ ਸਿਰਫ ਗੋਸ਼ਤ ਵੱਡਾ ਨਹੀਂ ਕਰ ਸਕਦੇ, ਨਾ ਗਾਂ ਦਾ, ਨਾ ਝੋਟੇ ਦਾ, ਨਾ ਮੱਝ ਦਾ।
ਠੀਕ।
ਗੋਸ਼ਤ ਨਹੀਂ ਕਰ ਸਕਦੇ, ਬਾਕੀ ਹੋਰ ਸਾਰੇ ਕੋਈ ਪਾਬੰਦੀ ਨਹੀਂ।
ਮਤਲਬ ਇਹ ਰਮਜ਼ਾਨ ਸ਼ਰੀਫ ਦੇ ਵਿੱਚ ਜਿਹੜੇ ਗਰੀਬ ਘਰ ਨੇ ਜਿਹੜਾ
ਹਾਂ, ਉਹਨਾਂ ਨੂੰ ਆਪਣਾ ਮੁਹੱਈਆ ਕਰਦੇ ਸਨ ਜ਼ਰੂਰੀਆਤ।
ਤੇ ਮਤਲਬ ਕਿਸੇ ਮਤਲਬ ਬੱਚੇ ਦੀ ਸ਼ਾਦੀ ਤੇ ਵੀ ਮਤਲਬ
ਹਾਂ, ਉਹ ਵੀ ਉਹਨਾਂ ਦੀ ਮਦਦ ਕਰਦੇ ਸਨ। ਦੂਸਰੇ ਨੰਬਰ ਤੇ ਬੇਦੀ ਜਿਹੜਾ ਹੈ, ਇੱਕ ਬੰਦੇ ਦੀ ਡਿਊਟੀ ਲਾਈ ਵੀ ਤੂੰ ਸਹਿਰੀ ਵੇਲੇ ਬੰਦਿਆਂ ਨੂੰ ਜਗਾਵਣਾ ਹੈ।
ਅੱਛਾ।
ਹਾਂ, ਇਹ ਵੀ ਡਿਊਟੀ ਹੈ ਵੀ ਤੂੰ ਸਹਿਰੀ ਵੇਲੇ ਬੰਦਿਆਂ ਨੂੰ ਜਗਾਵਣਾ ਹੈ।
ਠੀਕ। ਵੀ ਆਪਣਾ ਹੀ ਬੰਦਾ ਨਾ ਰੱਖਿਆ ਸੀ ਕਿ ਤੂੰ ਮਤਲਬ ਕੋਈ ਸ਼ੋਰ ਕਰਕੇ ਪੀਪਾ ਜਿਵੇਂ ਆਪਣੇ ਹੁਣ ਵਜਾਂਦੇ ਨੇ।
ਹਾਂ, ਵੀ ਤੂੰ ਬੰਦਿਆਂ ਨੂੰ ਜਗਾਵਣਾ ਹੈ।
ਸਹੀ, ਸਹੀ। ਤੇ ਇਹ ਜਦੋਂ ਇਹ ਮਤਲਬ ਕਿ ਐਲਾਨ ਹੋ ਗਿਆ ਕਿ ਹੁਣ ਪਾਕਿਸਤਾਨ ਤੇ ਹਿੰਦੁਸਤਾਨ ਬਣ ਗਿਆ, ਹਾਂ। ਆਪਣੇ ਪਿੰਡ 'ਚ ਵੀ ਕੋਈ ਲੜਾਈ ਝਗੜਾ ਹੋਇਆ ਸੀ ਕਿ ਇੱਥੋਂ?
ਨਾ, ਇੱਥੇ ਕੋਈ ਲੜਾਈ ਝਗੜਾ ਨਹੀਂ।
ਠੀਕ।
ਨਾ ਕਿਸੇ ਨੂੰ ਕਿਸੇ ਮਾਰਿਆ, ਨਾ ਸਾਨੂੰ ਕਿਸੇ ਮਾਰਿਆ, ਨਾ ਅਸਾਂ ਉਹਨਾਂ ਨੂੰ ਮਾਰਿਆ।
ਠੀਕ।
ਤਾਂ ਇੱਥੋਂ ਉਹ ਪਹਿਲੇ ਚਲੇ ਗਏ ਸਨ।
ਪਹਿਲੇ ਚਲੇ ਗਏ ਸੀ?
ਪਹਿਲੇ ਚਲੇ ਗਏ, ਐਲਾਨ ਹੋਣ ਤੋਂ ਪਹਿਲੇ ਚਲੇ ਗਏ। ਇਹ ਜਿਹੜਾ ਬੇਦੀ ਸੀ ਨਾ, ਇਹਦਾ ਸਾਹਿਬਜ਼ਾਦਾ ਜਿਹੜਾ ਹੈ, ਉਹ ਆਪਣਾ ਪਾਇਲਟ ਸੀ ਜਹਾਜ਼ ਦਾ।
ਅੱਛਾ।
ਹਾਂ।
ਉਸ ਟਾਈਮ ਤੇ?
ਉਸ ਟਾਈਮ ਤੇ ਪਾਇਲਟ ਸੀ। ਇੱਕ ਜੱਜ ਆ, ਉਹ ਜੱਜ ਨੇ ਪਿਓ ਨੂੰ ਇਹ ਦੱਸਿਆ ਵੀ ਪਾਕਿਸਤਾਨ ਹੁਣ ਬਣ ਜਾਣਾ ਤੇ ਲਿਹਾਜ਼ਾ ਤੁਸੀਂ ਇਹਦੇ ਹਿਸਾਬ ਨਾਲ ਪਹਿਲੇ ਆ ਜਾਓ।
ਠੀਕ।
ਫਿਰ ਉਹ ਪਹਿਲੇ ਚਲੇ ਗਏ ਪਾਕਿਸਤਾਨ ਬਣਨ ਤੋਂ ਬਾਅਦ, ਐਲਾਨ ਬਾਅਦ ਵਿੱਚ ਹੋਇਆ, ਚਲੇ ਪਹਿਲੇ ਗਏ ਸਨ।
ਤੇ ਇਹ ਮਤਲਬ ਕਿ ਜਦੋਂ ਪਾਕਿਸਤਾਨ ਹਿੰਦੁਸਤਾਨ ਬਣ ਗਿਆ, ਉਸ ਤੋਂ ਬਾਅਦ ਵੀ ਕਦੀ ਕੋਈ ਆਪਣਾ ਪਿੰਡ ਵੇਖਣ ਆਇਆ ਜੀ?
ਵੇਖਣ ਕੋਈ ਨਹੀਂ।
ਕੋਈ ਵੀ ਨਹੀਂ ਆਇਆ ਦੁਬਾਰਾ?
ਨਾ।
ਠੀਕ।
ਇੱਕ ਦਫਾ ਮੇਰਾ ਖਿਆਲ ਹੈ ਉਹ ਆਏ ਨੇ ਤੇ ਇਹ ਜਿਹੜੀ ਬਿਲਡਿੰਗ ਆਈ ਨਾ, ਇਹ ਲੋਕਾਂ ਨੇ ਉਧੇੜ ਲਈ ਸੀ, ਖਲੋਤੇ ਨਹੀਂ, ਐਵੇਂ ਲੰਘ ਗਏ।
ਅੱਛਾ, ਵੀ ਫਿਰ ਉਹਨਾਂ ਨੇ ਕਿਹਾ ਵੇਖਣਾ ਸੀ ਵੀ ਉਹ ਉੱਧਰ।
ਹਾਂ, ਬਿਲਡਿੰਗ ਇਹ ਜਿਹੀ ਬਣਾਈ ਹੋਈ ਸੀ, ਬੰਦਾ ਖੜਾ ਹੋ ਕੇ ਪੱਗ ਬੰਨ੍ਹ ਲੈਂਦਾ ਸੀ।
ਅੱਛਾ।
ਤੇ ਫਿਰ ਇਹ ਲੋਕ ਆਏ ਤੇ ਇਹਨਾਂ ਨੇ ਬਿਲਡਿੰਗ ਉਧੇੜਨੀ ਸ਼ੁਰੂ ਕਰ ਦਿੱਤੀ।
ਇਹ ਸਰ ਜੀ ਕਿੰਨੀਆਂ ਕੁ ਮੰਜ਼ਲਾਂ ਹੁੰਦੀਆਂ ਸੀ ਪਹਿਲੇ?
ਤਿੰਨ ਮੰਜ਼ਿਲ।
ਤਿੰਨ ਮੰਜ਼ਲਾਂ ਸੀ।
ਹਾਂ।
ਤੇ ਹੁਣ ਖਤਮ ਕਿ ਹੈ ਕੋਈ ਮਾੜੀ ਮੋਟੀ?
ਨਹੀਂ, ਹੁਣ ਬਸ ਇਹ ਥੋੜ੍ਹਾ ਜਿਹਾ ਹਿੱਸਾ ਖੜਾ ਹੈ, ਬਾਕੀ ਉੱਤੋਂ ਇੱਕ ਮੰਜ਼ਿਲ ਲਾਹ ਦਿੱਤੀ, ਦੂਈ ਮੰਜ਼ਿਲ ਵੀ ਲਾਹ ਦਿੱਤੀ, ਥੋੜ੍ਹੀ ਜਿਹੀ ਖੜੀ ਹੈ ਥੱਲੇ ਵਾਲੀ।
ਸਹੀ। ਇਹ ਆਪਣੇ ਮਤਲਬ ਬਾਕੀ ਜਿਹੜੇ ਖੂਹ ਸੀ ਸਭ, ਉਹ ਖੂਹ ਵੀ ਸਾਰੇ ਪੂਰੇ ਗਏ ਹੋਣੇ ਕਿ ਹੈ ਕਿਸੇ ਖੂਹ ਦੀ ਨਿਸ਼ਾਨੀ?
ਖੂਹ ਸਾਰੇ ਪੂਰੇ ਗਏ, ਸਾਰੇ ਪੂਰੇ ਗਏ।
ਠੀਕ। ਤੇ ਇਹ ਜਿਹੜੇ ਤੁਸੀਂ ਮਤਲਬ ਆਪਣੇ ਨਾਲ ਨਾਲ ਪਿੰਡ ਦੱਸੇ ਨੇ, 26 SP ਤੇ ਇੱਧਰ
ਹਰਦਿੱਤਪੁਰ।
ਹਰਦਿੱਤਪੁਰ। ਅੱਛਾ, ਇਹ ਇੱਕ ਤਾਂ ਪਿੰਡ ਇਹਨਾਂ ਦਾ ਆ ਗਿਆ ਨਾ, ਇਹਨਾਂ ਦਾ ਆਪਦਾ ਹੀ।
ਹਾਂ, ਇਹ ਜ਼ਾਤੀ ਪਿੰਡ ਹੈ।
ਹਾਂਜੀ, ਜਿਹੜੇ ਦੂਸਰੇ ਸੀ, ਇਹ ਵੀ ਰਲਵੇਂ ਸੀ ਕਿ ਮੁਸਲਮਾਨਾਂ ਦੇ ਸੀ ਜੀ?
ਨਹੀਂ, ਉਹ ਇਹਨਾਂ ਦੇ ਰਿਹਾਇਸ਼ ਸਨ ਸਾਰੇ ਲੋਕ। 24 ਚ ਵੀ ਇਹਨਾਂ ਦੇ ਰਿਹਾਇਸ਼ ਹੈ।
ਅੱਛਾ।
ਹਰਦਿੱਤਪੁਰ ਵੀ ਇਹਨਾਂ ਦੇ ਰਿਹਾਇਸ਼ ਸਨ।
ਠੀਕ ਹੈ।
ਤੇ 26 ਚ ਵੀ ਇਹਨਾਂ ਦੀ ਬਰਾਦਰੀ ਹੈ ਸਾਰੀ। ਉੱਥੇ ਵੀ ਲੋਕ ਮੁਸਲਮਾਨ ਵੀ ਆਏ ਤੇ ਹਿੰਦੂ ਵੀ ਆਏ।
ਅੱਛਾ, ਅੱਛਾ।
ਹਾਂ।
ਠੀਕ। ਮਤਲਬ ਕਿ ਸਰ ਜੀ, ਮਤਲਬ ਇਹ ਜਿਹੜੀ 47 ਦੀ ਜਿਹੜੀ ਅੱਗ ਜੋ ਵੀ ਭੜਕੀ, ਇਸ ਤੋਂ ਪਹਿਲੇ ਸਾਰੇ ਰਲ ਮਿਲ ਕੇ ਰਹਿੰਦੇ ਸੀ, ਮਤਲਬ?
ਹਾਂ, ਕੋਈ ਰੌਲਾ
ਕੋਈ ਕਿਸੇ ਨੂੰ ਨਹੀਂ, ਹਰ ਬੰਦਾ ਆਪਣਾ ਕੰਮ ਕਰਦਾ ਸੀ, ਆਪਣੀ ਆਪਣੀ ਇਬਾਦਤਾਂ, ਹਾਂ, ਵੀ ਕੋਈ ਕਿਸੇ ਨੂੰ ਰੋਕ ਥਾਮ ਨਹੀਂ ਸੀ।
ਕੋਈ ਰੋਕ ਥਾਮ ਨਹੀਂ ਹੈ।
ਤੇ ਇਹ ਜਦੋਂ ਜਾਣ ਲੱਗੇ ਨੇ, ਸਮਾਨ ਲੈ ਗਏ ਸੀ ਫਿਰ ਆਪਣਾ ਸਾਰਾ ਹੀ?
ਜਾਣ ਲੱਗੇ ਤੇ ਇਹ ਆਵਦਾ ਉਹ ਸਮਾਨ ਲੈ ਗਏ ਜਿਹੜਾ ਪੈਸਾ ਸੀ ਜਾਂ ਜ਼ੇਵਰ ਸੀ ਜਾਂ ਸੋਨਾ ਸੀ, ਬਸ ਉਹ ਸਮਾਨ ਲੈ ਗਏ। ਜਾਂ ਕਿ ਉਹਨਾਂ ਦੀ ਖੁਦ ਗੱਡੀ ਹੈਗੀ ਸੀ ਉਸ ਵੇਲੇ।
ਠੀਕ।
ਆਪਣੀ ਗੱਡੀ ਸੀ ਉਹਨਾਂ ਦੀ।
ਉਸ ਟਾਈਮ ਤੇ, ਕੋਈ ਉਸ ਟਾਈਮ ਤੇ ਗੱਡੀ ਹੁੰਦੀ ਨਹੀਂ ਸੀ ਕਿਸੇ ਇੱਕਾ ਦੁੱਕਾ।
ਇਹਨਾਂ ਦੇ ਕੋਲ ਹਾਥੀ ਵੀ ਸੀ ਇਹਨਾਂ ਕੋਲ।
ਅੱਛਾ।
ਹਾਂ, ਗੱਡੀ ਵੀ ਆਈ, ਹਾਥੀ ਵੀ ਆਈ। ਹਾਥੀ ਛੱਡ ਗਏ ਸਨ।
ਅੱਛਾ।
ਹਾਥੀ ਫਿਰ ਬਾਅਦ ਵਿੱਚ ਚਿੜੀਆ ਘਰ ਨੂੰ ਦੇ ਦਿੱਤਾ ਗਿਆ।
ਅੱਛਾ।
ਹਾਂ।
ਠੀਕ। ਤੇ ਮਤਲਬ ਬਾਕੀ ਆਪਣਾ ਸਮਾਨ ਸਮੂਨ ਫਿਰ ਲੈ ਗਏ ਸੀ ਗੱਡੀ ਤੇ?
ਸਮਾਨ ਜਿਹੜਾ ਮੁੱਠ ਦਾ ਮਾਲ ਸੀ ਉਹ ਲੈ ਗਏ, ਬਾਕੀ ਹੋਰ ਕੋਈ ਸ਼ੈ ਨਹੀਂ।
ਤੇ ਇਹ ਸਰ ਜੀ, ਮਤਲਬ ਕਿ ਅਗਰ ਆਪਣੇ ਇੱਕ ਅੰਦਾਜ਼ਾ ਲਾਈਏ ਕਿ ਅਗਰ ਆਪਣੇ ਇੱਥੋਂ 50 ਘਰ ਗਏ ਨੇ, ਤੇ ਜਿਹੜੇ ਮਾਈਗ੍ਰੇਟ ਲੋਕ ਹੋ ਕੇ ਆਏ ਨੇ, ਹਾਂ, ਉਹ ਕਿੰਨੇ ਕੁ ਆਏ ਨੇ ਆਪਣੇ ਪਿੰਡ 'ਚ?
ਉਹ ਹੁਣ ਅੱਧੇ ਆਏ ਨੇ ਉਸ ਟਾਈਮ।
ਅੱਧੇ ਉਹ ਨੇ?
ਹਾਂ, ਤੇ ਅੱਧੇ ਅਸੀਂ ਮੁਕਾਮੀ ਹਾਂ।
ਅੱਧੇ ਪੁਰਾਣੇ, ਠੀਕ।
ਹਾਂ।
ਇਹ ਮਤਲਬ ਕਦੀ ਤੁਸੀਂ ਤੇ ਫਿਰ ਇੱਥੇ ਰਹਿਣ ਵਾਲੇ ਜੇ, ਇਹ ਕਿਹੜੀ ਜਗ੍ਹਾ ਤੋਂ ਆਏ? ਕਦੀ ਕੋਈ ਪਿੰਡ ਦਾ ਨਾਮ ਸਾਹਮਣੇ ਆਇਆ?
ਇਹ ਜਿਹੜੇ ਆਏ ਨੇ ਹਿੰਦੁਸਤਾਨ ਤੋਂ, ਪਿੰਡ ਸੀ ਉਹਦਾ ਨਾਂ ਬੜਿਆਲੀ, ਪਿੰਡ ਦਾ ਨਾਂ ਸੀ ਬੜਿਆਲੀ।
ਠੀਕ।
ਉੱਥੋਂ ਉੱਠ ਕੇ ਆਏ ਨੇ।
ਤੇ ਇਹ ਫਿਰ ਅਗਾਂਹ ਇਹਨਾਂ ਦੇ ਜਿਹੜੇ ਰਿਸ਼ਤੇਦਾਰ ਕੋਈ ਉੱਕਾ ਦੁੱਕਾ, ਉਹ ਵੀ ਨਾਲ ਲੈ ਆਏ। ਕੁਛ ਇਹਨਾਂ ਦੇ ਰਿਸ਼ਤੇਦਾਰ ਹਨ, ਕੁਛ ਆਪ ਜ਼ਾਤੀ ਉੱਥੋਂ ਦੇ ਰਹਿਣ ਵਾਲੇ ਹਨ। ਇਸ ਤਰ੍ਹਾਂ ਕਰਕੇ ਤੇ ਇਹਨਾਂ ਨੇ ਆ ਕੇ ਇੱਥੇ ਡੇਰਾ ਲਿਆ।
ਠੀਕ। ਤੇ ਇਹ ਜਿਹੜਾ ਸਕੂਲ ਹੁਣ ਆਪਣੇ ਮੈਨੂੰ ਲੱਗਦਾ ਮਸਜਿਦ ਦੇ ਨਾਲ ਹੀ ਬਣਿਆ ਹੋਇਆ ਹੈ।
ਹਾਂ।
ਇਹ ਪਹਿਲੇ ਜਿਹੜਾ ਮਤਲਬ ਸਕੂਲ ਖਤਮ ਕੀਤਾ ਗਿਆ ਸੀ, ਉਹ ਵੀ ਇੱਥੋਂ ਹੀ ਖਤਮ ਕੀਤਾ ਗਿਆ ਸੀ ਕਿ ਉਹ ਪਿੰਡ ਦੇ ਅੰਦਰ ਸੀ?
ਨਹੀਂ, ਉਹ ਸਕੂਲ ਸੀ ਇੱਥੇ ਸਾਹਮਣੇ ਕਰਦੇ ਜਿਹੜਾ ਖੂਹ ਸੀ ਨਾ, ਇਹਦੇ ਪਰਾਂ ਨਾਲ ਬਾਗ ਸੀ, ਉੱਥੇ ਸੀ ਸਕੂਲ।
ਹਾਂਜੀ। ਠੀਕ ਹੋ ਗਿਆ, ਠੀਕ।
ਇਹ ਬਾਅਦ ਵਿੱਚ ਫਿਰ ਅਯੂਬ ਖਾਨ ਨੇ ਆਖਿਆ ਵੀ ਇਮਾਰਤ ਤੁਸੀਂ ਬਣਾ ਲਓ, ਟੀਚਰ ਮੈਂ ਦੇ ਦੇਸਾਂ।
ਸਹੀ।
ਸਕੂਲ ਤੇ ਤਾਂ ਕੈਂਸਲ ਹੋ ਗਿਆ ਸੀ।
ਅੱਛਾ, ਅੱਛਾ।
ਤੇ ਕੈਂਸਲ ਹੋਣ ਦੇ ਬਾਅਦ ਹੀ ਫਿਰ ਅਯੂਬ ਖਾਨ ਦਾ ਦੌਰ ਆਇਆ, ਉਹਨੇ ਆਖਿਆ ਜੀ ਤੁਸੀਂ ਇਮਾਰਤ ਬਣਾ ਲਓ, ਟੀਚਰ ਮੈਂ ਦੇ ਦੇਸਾਂ। ਫਿਰ ਅਸੀਂ ਸਕੂਲ ਦੀ ਇਮਾਰਤ ਬਣਾਈ, ਕੱਚੀ ਇਮਾਰਤ ਬਣਾਈ, ਤੇ ਫਿਰ ਜਿਸ ਉਹਨੇ ਟੀਚਰ ਦੇ ਦਿੱਤੇ, ਉਸ ਤੋਂ ਬਾਅਦ ਫਿਰ ਗਰਾਂਟ ਆਈ, ਫਿਰ ਇਹ ਪੱਕਾ ਬਣ ਗਿਆ।
ਤੇ ਆਪਣੀ ਮਸਜਿਦ ਕੱਚੀ ਬਣੀ ਤੇ ਮਤਲਬ ਆਪਣਿਆਂ ਨੇ ਹੀ ਬਣਾਈ ਕਿ ਮਤਲਬ ਜੋ
ਨਹੀਂ, ਨਹੀਂ, ਉਹਨਾਂ ਨੇ ਬਣਾ ਕੇ ਦਿੱਤੀ।
ਠੀਕ, ਕਰਤਾਰ ਸਿੰਘ ਜੀ।
ਹਾਂ, ਕਰਤਾਰ ਸਿੰਘ ਨੇ ਬਣਾ ਕੇ ਦਿੱਤੀ।
ਅੱਛਾ, ਉਹਨਾਂ ਦਾ ਪੂਰਾ ਨਾਮ ਕਰਤਾਰ ਸਿੰਘ ਬੇਦੀ ਸੀ?
ਹਾਂ, ਬੇਦੀ ਕਰਤਾਰ ਸਿੰਘ।
ਠੀਕ, ਉਹਨਾਂ ਨੇ ਮਤਲਬ ਕਿ ਜਗ੍ਹਾ ਉਹਨਾਂ ਨੇ ਦਿੱਤੀ ਬਣਾਈ?
ਸਾਰਾ ਕੁਝ ਹੀ ਉਹਨਾਂ ਨੇ ਦਿੱਤਾ ਹੈ, ਜਗ੍ਹਾ ਵੀ, ਇੱਟਾਂ ਵੀ, ਹਰ ਚੀਜ਼ ਉਹਨੇ ਦਿੱਤੀ ਕੰਪਲੀਟ।
ਠੀਕ, ਸਹੀ। ਤੇ ਮਤਲਬ ਇੱਕ ਆਪਣੀ ਮਸਜਿਦ ਬਣ ਗਈ।
ਹਾਂ।
ਤੇ ਮਤਲਬ ਜਿਹੜੀ ਹੁਣ ਆਪਾਂ ਪੱਕੀ ਕੀਤੀ, ਉਦੋਂ ਕੱਚੀ ਸੀ।
ਹਾਂ।
ਤੇ ਇੱਕ ਉਹਨਾਂ ਦੀ ਹਵੇਲੀ, ਬਾਕੀ ਸਾਰਾ ਪਿੰਡ ਕੱਚਾ ਸੀ?
ਬਾਕੀ ਸਾਰਾ ਪਿੰਡ ਕੱਚਾ ਸੀ।
ਠੀਕ, ਠੀਕ ਹੋ ਗਿਆ ਸਰ ਜੀ, ਬੜੀ ਮਿਹਰਬਾਨੀ, ਤੁਸੀਂ ਸਾਨੂੰ ਟਾਈਮ ਦਿੱਤਾ, ਬਹੁਤ ਸ਼ੁਕਰੀਆ ਜੀ।
ਨਹੀਂ ਜੀ, ਤੁਹਾਡਾ ਸ਼ੁਕਰੀਆ ਜੀ, ਤੁਸੀਂ ਸਾਨੂੰ ਦੁਬਾਰਾ ਯਾਦ ਕਰ ਲਿਆ।
ਤੇ ਅੱਜ ਅਸੀਂ ਆਪ ਸਭ ਨੂੰ ਦਿਖਾਇਆ ਲਹਿੰਦੇ ਪੰਜਾਬ ਦੇ ਜ਼ਿਲ੍ਹਾ ਪਾਕਪਤਨ ਦਾ ਪਿੰਡ ਚੱਕ ਨੰਬਰ 25 SP। ਇਸ ਤਰ੍ਹਾਂ ਦੀਆਂ ਮਜ਼ੀਦ ਵੀਡੀਓਜ਼ ਲੈ ਕੇ ਹਾਜ਼ਰ ਹੁੰਦੇ ਰਵਾਂਗੇ। ਰੱਬ ਰਾਖਾ।